ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਮਲਕੀਤ ਸਿੰਘ ਅਜਨਾਲਾ ਜੀ, ਮੁੱਖ ਸੇਵਾਦਾਰ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੋਂ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਆਪਣੀਆਂ ਕਿਸਾਨੀ ਮੰਗਾਂ ਦੇ ਸੰਬੰਧ ਵਿੱਚ ਮਰਨ ਵਰਤ ਰੱਖਿਆ ਹੋਇਆ, ਉਹਨਾਂ ਨੂੰ ਸਮਰਥਨ ਦੇਣ ਵਾਸਤੇ ਤੇ ਉਹਨਾਂ ਦੇ ਵਾਸਤੇ ਲੰਗਰ ਪਾਣੀ ਦੇ ਰਸਦ ਪਾਣੀ ਲੈ ਕੇ ਜਿਹੜਾ ਉੱਥੇ ਜਾ ਰਹੇ ਆ, ਤਾਂ ਕਿ ਆ ਹਰ ਸ- ਕਿਸਾਨ ਜਥੇਬੰਦੀਆਂ ਨੂੰ, ਹਰ ਦੁਕਾਨਦਾਰਾਂ ਨੂੰ, ਮਜ਼ਦੂਰਾਂ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਹਮਾਇਤ ਵਾਸਤੇ ਖਨੌਰੀ ਬਾਰਡਰ ਤੇ ਜ਼ਰੂਰ ਪਹੁੰਚੋ, ਤਾਂ ਕਿ ਸਰਕਾਰਾਂ ਨੂੰ ਪਤਾ ਲੱਗ ਸਕੇ ਕਿ ਲੋਕ ਜਿਹੜੇ ਆ ਹੁਣ ਉੱਠ ਖਲੋਤੇ ਆਪਾਂ ਆਪਣੇ ਹੱਕ ਲੈਣ ਦੀ ਖਾਤਰ, ਤੇ ਜਿਹੜੀਆਂ ਉਹਨਾਂ ਨੂੰ ਮੰਗਾਂ ਜਿਹੜੀਆਂ ਮਜਬੂਰ ਹੋ ਕੇ ਮੰਨਣੀਆਂ ਪੈਣ।
ਤੇ ਸੋ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਕਮੇਟੀ ਵੱਲੋਂ, ਸਮੁੱਚੀ ਕਮੇਟੀ ਵੱਲੋਂ, ਜੋ ਕਿ ਅਜਨਾਲੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਰਾਸ਼ਨ ਪਾਣੀ ਜੋ ਕਿ ਖਨੌਰੀ ਬਾਰਡਰ ਤੇ ਪਹੁੰਚਾਉਣਾ, ਉਸ ਦੇ ਸਬੰਧ ਵਿੱਚ ਅੱਜ ਅਸੀਂ ਰਾਸ਼ਨ ਪਾਣੀ ਦਾ ਟਰੱਕ ਲੈ ਕੇ ਜਾ ਰਹੇ ਹਾਂ ਅਤੇ ਉਹਨਾਂ ਦੀ ਜੋ ਉੱਥੇ ਬੈਠੇ ਕਿਸਾਨ ਵੀਰ ਆ ਅਤੇ ਜਗਜੀਤ ਸਿੰਘ ਡੱਲੇਵਾਲ, ਜੋ ਕਿ ਸਾਡੀ ਕੌਮ ਦਾ ਇੱਕ ਹੀਰਾ ਆ, ਉਸ ਦੇ ਹਮਾਇਤ ਦੇ ਵਿੱਚ ਅਸੀਂ ਰਾਸ਼ਨ ਲੈ ਕੇ ਖਨੌਰੀ ਬਾਰਡਰ ਤੇ ਪਹੁੰਚ ਰਹੇ ਹਾਂ। ਸੋ ਅਸੀਂ ਜੋ ਕਿ ਸਰਕਾਰ ਇਹ ਸਾਨੂੰ ਕਿਸਾਨਾਂ ਨੂੰ, ਵੀਰਾਂ ਨੂੰ ਜਾਂ ਹੋਰ ਜਥੇਬੰਦੀਆਂ ਨੂੰ ਮਜਬੂਰ ਕਰਦੀ ਆ ਇੱਥੇ ਇੰਨੀ ਠੰਡ ਦੇ ਵਿੱਚ ਬਾਰਡਰਾਂ ਤੇ ਬਹਿਣ ਦੀ, ਤੇ ਬਾਰਡਰਾਂ ਦੇ ਵਿੱਚ ਬਹਿਣ ਦੀ ਗੱਲ ਤੇ ਛੱਡੋ, ਸਗੋਂ ਉੱਥੇ ਹੋਰ ਅਤਿਆਚਾਰ ਕਰਨੇ, ਉਹਨਾਂ ਨੂੰ ਅੱਗੇ ਨਾ ਜਾਣ ਦੇਣਾ ਜਾਂ ਲਾਠੀ ਚਾਰਜ, ਹੰਝੂ ਗੈਸ, ਕਈ ਇਹੋ ਜਿਹੇ ਵਤੀਰੇ ਵਰਤ ਕੇ ਸਗੋਂ ਪਰੇਸ਼ਾਨ ਕਰਨ ਦੀ ਬਜਾਏ ਸਾਡੀਆਂ ਹੱਕੀ ਮੰਗਾਂ ਨੂੰ ਮੰਨ ਕੇ ਇਹਨਾਂ ਕਿਸਾਨ ਵੀਰਾਂ ਦੇ ਵੱਲ ਵੇਖ ਕੇ ਅਤੇ ਇਹ ਸੋਚੇ ਕਿ ਸਾਡੇ ਦੇਸ਼ ਦੇ ਕਿਸਾਨ ਨੇ, ਇਹ ਕੋਈ ਪਾਕਿਸਤਾਨ ਤੋਂ ਨਹੀਂ ਆਏ ਹੋਏ ਤੇ ਆਪਣੀਆਂ ਹੱਕਾਂ ਹੱਕੀ ਮੰਗਾਂ ਨੂੰ ਲੈ ਕੇ ਇੱਥੇ ਸਾਡੇ ਕੋਲ ਆਏ ਨੇ। ਸੋ ਇਹਨਾਂ ਮੰਗਾਂ ਨੂੰ ਮੰਨ ਕੇ ਤੇ ਕਿਸਾਨ ਵੀਰ ਵੀ ਆਪਣੇ ਬੱਚਿਆਂ ਦੇ ਘਰੋਂ ਘਰੀ ਜਾਣ। ਸੋ ਸਰਕਾਰ ਨੂੰ ਚਾਹੀਦਾ ਕਿ ਇਸ ਸੰਘਰਸ਼ ਨੂੰ ਜਲਦੀ ਤੋਂ ਜਲਦੀ ਇਹਦੇ ਵਿੱਚ ਵਿਚਾਰ ਕਰਕੇ ਤੇ ਖਤਮ ਕੀਤਾ ਜਾ ਸਕੇ।
ਅੱਜ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੋਗਿੰਦਰ ਸਿੰਘ, ਪੰਜਾਬ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਗੁਰਦੁਆਰਾ ਬਾਬਾ ਦੀਪ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਹਿਯੋਗ ਨਾਲ, ਕਮੇਟੀ ਦੇ ਸਹਿਯੋਗ ਦੇ ਨਾਲ ਜੋ ਅੱਜ ਅਜਨਾਲੇ ਦੇ ਵੀਰਾਂ ਨੇ, ਸਾਡੇ ਪ੍ਰਧਾਨ ਸਾਹਿਬ ਨੇ, ਉਧਰ ਸਾਡੇ ਸੈਕਟਰੀ ਸਾਹਿਬ ਨੇ, ਜੋ ਲੰਗਰ ਵਾਸਤੇ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੋ ਕਿ ਸਾਡੇ ਅੱਜ ਤੀਹਵੇਂ ਦਿਨ ਭੁੱਖ ਹੜਤਾਲ ਤੇ ਬੈਠੇ ਨੇ ਖਨੌਰੀ ਬਾਰਡਰ ਤੇ, ਉਹਨਾਂ ਦੀ ਸਪੋਰਟ ਦੇ ਵਿੱਚ ਔਰ ਉਹਨਾਂ ਦੇ ਰਾਸ਼ਨ ਪਾਣੀ ਦੇ ਵਾਸਤੇ ਇੱਕ ਟਰੱਕ ਦੇ ਵਿੱਚ ਅਸੀਂ ਸਮਾਨ ਹੈ ਜੋ ਸ- ਅਹ ਸੰਗਤਾਂ ਦੇ ਸਹਿਯੋਗ ਨਾਲ ਇੱਥੋਂ ਭਰ ਕੇ ਜਾ ਰਹੇ ਹਾਂ। ਇਹ ਸਰਕਾਰ ਨੂੰ ਤਾੜਨਾ ਕਰਦੇ ਹਾਂ ਵੀ ਭਾਈ ਆਪਣੀਆਂ ਸਾਡੀਆਂ ਹੱਕੀ ਮੰਗਾਂ ਵਾ, ਕੋਈ ਪਾਕਿਸਤਾਨ ਤੋਂ ਹੀ ਆਏ ਨਹੀਂਗੇ, ਅਸੀਂ ਇੱਥੋਂ ਦੇ ਬਖਸ਼ਿੰਦੇ ਆ, ਪਰ ਸਰਕਾਰ ਸਾਨੂੰ ਜਲਦਾ ਸਮਝ ਨਹੀਂ ਰਹੀ। ਇੱਥੋਂ ਦੇ ਹੀ ਬਖਸ਼ਿੰਦੇ ਆ, ਇੱਥੇ ਮਿਹਨਤ ਕਰਦੇ ਆ, ਇੱਥੇ ਪੰਜਾਬ ਦਾ ਪੰਜਾਬ ਦੇ ਸੈਂਟਰ ਸਰਕਾਰ ਦਾ ਢਿੱਡ ਭਰਿਆ, ਅੱਜ ਉਹੋ ਹੀ ਢਿੱਡ ਭਰਨ ਵਾਲਾ ਵਾ, ਉਹ ਭੁੱਖਾ ਬੈਠਾ ਵਾ। ਪਰ ਅਸੀਂ ਬੇਨਤੀ ਵੀ ਕਰਦੇ ਤੇ ਤਾੜਨਾ ਵੀ ਲੈਂਦੇ ਸਰਕਾਰ ਨੂੰ ਕਿ ਸਾਡੀਆਂ ਹੱਕੀ ਮੰਗਾਂ ਜਿਹੜੀਆਂ ਮੰਨੀਆਂ ਜਾਣ, ਜਿੱਦਾਂ ਕਿ ਅੱਗੇ ਸ਼ੁਭ ਕਰਨ ਅਸੀਂ ਸ਼ਹੀਦ ਕਰਵਾ ਲਿਆ, ਸਾਡੇ ਹੱਥੋਂ ਕਿਤੇ ਇਹ ਅਨਮੋਲ ਹੀਰਾ ਸਰਦਾਰ ਡੱਲੇਵਾਲ ਦਾ ਨੁਕਸਾਨ ਨਾ ਕੋਈ ਹੋ ਜਾਵੇ। ਅਗਰ ਜੇ ਡੱਲੇਵਾਲ ਦਾ ਨੁਕਸਾਨ ਹੁੰਦਾ ਵਾ, ਇਹ ਸਰਕਾਰ ਮੰਗਾਂ ਨਹੀਂ ਮੰਨਦੀ, ਇਹਦੇ ਖਮਿਆਜੇ ਸਰਕਾਰ ਨੂੰ ਭੁਗਤਣੇ ਪੈਣਗੇ ਔਰ ਨੁਕਸਾਨ ਹੋਊਗਾ। ਇੰਨੀਆਂ ਗੱਲਾਂ ਕੇ ਮੰਗਾਂ। ਵਾਹਿਗੁਰੂ ਜੀ ਕਾ ਖਾਲਸਾ।